ਸਾਡਾ ਸਾਰਾ ਜਿੰਨਾ ਵੀ ਲੋਕ ਸਭਾ ਹਲਕਾ ਵੱਡੀ ਗਿਣਤੀ ਵਿੱਚ ਆ ਕੇ ਅੱਜ ਮੇਰੇ ਨਾਲ ਨੋਮੀਨੇਸ਼ਨ ਪੇਪਰ ਭਰਨ ਵਾਸਤੇ ਲੋਕ ਸਾਰੇ ਪਹੁੰਚੇ ਆ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਸਾਰੇ ਵੋਟਰਾਂ ਦਾ। ਲੋਕਾਂ ਵੱਲੋਂ ਭਰਪੂਰ ਸਮਰਥਨ ਮਿਲ ਰਿਹਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੀ ਸੀਟ ਹੈ, ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਜਾਊਗੀ।
ਦੀ ਬੇਟੀ ਹੋਣ ਦੇ ਨਾਤੇ ਔਰ ਮੋਗੇ ਦੀ ਨੂੰਹ ਹੋਣ ਦੇ ਨਾਤੇ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਮੇਰਾ ਸਾਥ ਦਿਓ, ਮੈਨੂੰ ਆਸ਼ੀਰਵਾਦ ਦਿਓ। ਇਸ ਤਰ੍ਹਾਂ ਹੀ ਮੈਂ ਆਪਣੇ ਲੋਕ ਸਭਾ ਹਲਕੇ ਦੀ ਸੇਵਾ ਕਰਨੀ ਚਾਹੁੰਦੀ ਹਾਂ ਔਰ ਮੈਂ ਕਰੂੰਗੀ।
ਨੋਮੀਨੇਸ਼ਨ ਤੋਂ ਬਾਅਦ ਇੱਕ ਹੁੰਦਾ ਚੋਣ ਪ੍ਰਚਾਰ ਵੱਧ ਜਾਂਦਾ, ਕਿਵੇਂ ਦਾ ਰਹੇਗਾ ਫਿਰ?
ਚੋਣ ਪ੍ਰਚਾਰ ਸਾਡਾ ਜਿੱਦੇ ਦੀ ਟਿਕਟ ਅਨਾਉਂਸ ਹੋਈ ਹੈ, ਉੱਦੇ ਦਾ ਹੀ ਸਾਡਾ ਵਧਿਆ ਹੋਇਆ ਸੀ ਪੂਰਾ। ਸਾਡਾ ਪਰਿਵਾਰ ਔਰ ਜਿੰਨੇ ਵੀ ਸਾਡੇ ਪਾਰਟੀ ਦੇ ਹੈਗੇ ਆ ਵਰਕਰ, ਪੂਰਾ ਜੋਸ਼ ਨਾਲ ਕੰਮ ਕਰ ਰਹੇ ਆ ਔਰ ਇਹ ਜਿਹੜੀ ਹਨੇਰੀ ਆ ਝੁੱਲ ਗਈ ਆ ਕਾਂਗਰਸ ਪਾਰਟੀ ਦੀ ਔਰ ਜਿਹੜਾ ਨਤੀਜਾ ਬਹੁਤ ਵਧੀਆ ਆਊਗਾ।
ਲੋਕ ਸਮੱਸਿਆਵਾਂ ਦੱਸਦੇ ਹੋਣਗੇ ਤੁਹਾਨੂੰ, ਕਿਉਂਕਿ 2 ਸਾਲ ਦਾ ਸਮਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਵਾਅਦੇ ਕੀਤੇ, ਅਜੇ ਤੱਕ ਨਹੀਂ ਪੂਰੇ ਹੋਏ।
ਜਿਹੜੇ ਕੰਮ ਸੀਗੇ ਚਾਹੇ ਡਿਵੈਲਪਮੈਂਟ ਦੇ, ਉਹ ਵੀ ਬੰਦ ਹੈ ਔਰ ਜਿਹੜੇ ਸ਼ੁਰੂ ਕੀਤੇ ਹੋਏ ਸੀ, ਉਹ ਵੀ ਉਹਨਾਂ ਨੇ ਉਹ ਤੋਂ ਬਾਅਦ ਚਲਾਏ ਨਹੀਂ ਗੇ ਔਰ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਬਹੁਤ ਜ਼ਿਆਦਾ ਹੈ ਔਰ 2 ਸਾਲ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨੂੰ ਲੋਕ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ ਔਰ ਲੋਕ 1 ਜੂਨ ਨੂੰ ਦੱਸਣਗੇ ਵੀ ਇਹ ਜਿਹੜੀ 2 ਸਾਲ ਦੀ ਸਰਕਾਰ ਇਹਨੇ ਕੀ ਕੰਮ ਕੀਤੇ ਔਰ ਕਿਵੇਂ ਇਹ ਲੋਕਾਂ ਵਿੱਚ ਵਿਚਰੀ ਆ ਔਰ ਲੋਕ ਪੂਰਾ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ ਔਰ ਇਹ ਜਿਹੜੀ ਸਾਡੀ ਸੀਟ ਹੈ ਲੋਕ ਸਭਾ ਹਲਕਾ ਫਰੀਦਕੋਟ ਦੀ, ਆਪਣੀ ਬੇਟੀ ਨੂੰ ਮਾਣ ਸਤਿਕਾਰ ਦੇਣਗੇ ਔਰ ਪਿਆਰ ਦੇਣਗੇ। ਮੈਂ ਇਹੀ ਕਹੂੰਗੀ, ਕਾਂਗਰਸ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਫਰੀਦਕੋਟ ਦੀ ਬੇਟੀ ਨੂੰ ਔਰ ਮੋਗੇ ਦੀ ਨੂੰਹ ਨੂੰ ਮਾਣ ਸਨਮਾਨ ਦਿੱਤਾ ਔਰ ਮੈਂ ਆਪਣੇ ਪਰਿਵਾਰ ਦਾ ਸਿਰ ਇਸੇ ਤਰ੍ਹਾਂ ਹੀ ਉੱਚਾ ਰੱਖੂੰਗੀ।
ਉਹ ਚਾਹੀਦਾ ਸਵਾਲ ਥੋੜਾ ਜਿਹਾ ਹਿਲੋ ਨਾ ਹਿਲੋ। ਮੈਡਮ, ਫਾਈਟ ਕਿਹਦੇ ਨਾਲ ਮੰਨਦੇ ਹੋ, ਕਿਹੜੀ ਪਾਰਟੀ ਨਾਲ?
ਫਾਈਟ ਮੇਰੀ ਤਾਂ ਮੇਰੇ ਨਾਲ ਹੀ ਹੈ, ਹਮੇਸ਼ਾ ਹੀ ਕਹਿੰਦੀ ਆ ਮੇਰੇ ਨਾਲ ਆ।
ਤੁਸੀਂ ਤਾਂ
ਮੈਂ ਬਹੁਤ ਮਿਹਨਤ ਕਰੂੰਗੀ ਔਰ ਇਹ ਸੀਟ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਊਂਗੀ।
ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਬੀਬੀ ਅਮਰਜੀਤ ਕੌਰ ਸਹੋਕੇ, ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਅੱਜ ਉਹਨਾਂ ਨੇ ਕਰ ਦਿੱਤੇ ਹੈ। ਅਸੀਂ ਸਾਰੇ ਜਿਹੜੇ 9 ਹਲਕੇ ਹੈ ਫਰੀਦਕੋਟ ਪਾਰਲੀਮੈਂਟ ਦੇ, ਉਹਨਾਂ ਦੇ ਜਿੰਨੇ ਵੀ ਐਕਸ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਹੈ, ਅੱਜ ਸਾਰੇ ਉਹਨਾਂ ਦੇ ਨਾਲ ਆਏ ਆ। ਬਾਜਵਾ ਸਾਹਿਬ ਨੇ ਵੀ ਆਉਣਾ, ਉਹਨਾਂ ਦਾ ਹੈਲੀਕਾਪਟਰ ਨੂੰ ਤੋਂ ਅੰਮ੍ਰਿਤਸਰ ਤੋਂ ਪਰਮਿਸ਼ਨ ਨਹੀਂ ਮਿਲੀ, ਥੋੜ੍ਹੇ ਜਿਹੇ ਲੇਟ ਆ, ਉਹ ਵੀ ਪਹੁੰਚ ਜਾਣਗੇ। ਉਹ ਵੀ ਆ ਕੇ ਆਪਦੀ ਅੱਜ ਪ੍ਰੈਸ ਕਾਨਫਰੰਸ ਕਰਨਗੇ, ਜੋ ਪੰਜਾਬ ਦੀ ਸਥਿਤੀ ਹੈ ਜਾਂ ਹਿੰਦੁਸਤਾਨ ਦੀ ਸਥਿਤੀ ਹੈ ਤੁਹਾਡੇ ਨਾਲ ਸਾਂਝੀ ਕਰਨਗੇ। ਬਾਕੀ ਬਹੁਤ ਪਰਮਾਤਮਾ ਦੀ ਕਿਰਪਾ ਹੈ, ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ। ਇੱਕੋ ਇੱਕ ਮੰਗ ਹੈ ਕਿ ਅਸੀਂ ਹਲਕੇ ਦੀ ਬੇਟੀ ਤੇ ਹਲਕੇ ਦੀ ਨੂੰਹ ਨੂੰ ਜਿਤਾਉਣਾ, ਹਲਕੇ ਦੇ ਕੈਂਡੀਡੇਟ ਨੂੰ ਜਿਤਾਉਣਾ। ਇਹ ਲੋਕਾਂ ਦੀ ਇੱਕੋ ਇੱਕ ਹੀ ਵੱਡੀ ਮੰਗ ਹੈ। ਦੇਖੋ, ਮੇਰੀ ਇੱਕ ਬੇਨਤੀ ਹੈ, ਐਮਪੀ ਦੀ ਇਲੈਕਸ਼ਨ ਹੈ, ਲੋਕਾਂ ਨੇ ਬਾਅਦ ਚ ਕੰਮ ਵੀ ਲੈਣੇ, ਲੋਕਾਂ ਨੇ ਬਾਅਦ ਚ ਐਮਪੀ ਤਾਂ ਹੀ ਆਪਦੇ ਦੁੱਖ ਸੁੱਖ ਵਾਸਤੇ ਵੀ ਜਾਣਾ। ਸੋ ਲੋਕ ਚਾਹੁੰਦੇ ਆ ਹਲਕੇ ਦੇ ਕੈਂਡੀਡੇਟ ਨੂੰ ਬਣਾਓ।
ਜੀ ਆਇਆਂ ਨੂੰ ਜਿੰਨੇ ਸਟਾਰ ਪ੍ਰਚਾਰਕ ਆ ਰਹੇ, ਲੋਕਾਂ ਨੇ ਐਮਪੀ ਚੁਣਨਾ ਤੇ ਲੋਕ ਇਹੋ ਜਿਹਾ ਐਮਪੀ ਚੁਣਨਗੇ ਜਿਹੜਾ ਲੋਕਾਂ ਦੇ ਕੰਮ ਆ ਸਕੇ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰ ਸਕੇ।
ਕੈਂਡੀਡੇਟ ਬਾਹਰਲੇ ਆ, ਜਿਨ੍ਹਾਂ ਦਾ ਕੋਈ ਐਡਰੈਸ ਦਾ ਨਹੀਂ ਪਤਾ, ਲੈਣਾ ਦੇਣਾ ਨਹੀਂ ਕੋਈ। ਠੀਕ ਹੈ, ਇੱਕ ਆਪਦੇ ਕਿੱਤੇ 'ਚ ਮਸ਼ਹੂਰ ਜ਼ਰੂਰ ਹੈ ਗਾਉਣ ਦੇ ਵਿੱਚ, ਪਰ ਗੱਲ ਹੈ ਵੀ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਮਿਲਣਾ ਉਹ ਬਹੁਤ ਔਖਾ ਹੈ। ਤੇ ਪਿੰਡੋਂ ਪਿੰਡ ਘਰ ਘਰ ਗੱਲ ਇਹ ਚੱਲ ਪਈ ਹੈ ਵੀ ਜਿਹੜੇ ਲੋਕਲ ਬੰਦਾ ਜਿਹੜਾ ਡਾਕਟਰ ਹੋਵੇ, ਜਿਹੜਾ ਪਿੰਡ ਦਾ ਬੇਸ਼ੱਕ ਦੀ ਝੋਲਾ ਛਾਪ ਡਾਕਟਰ ਹੈ, ਉਹਨੂੰ ਬੰਦਾ ਪਹਿਲ ਦਿੰਦਾ ਵੀ ਯਾਰ ਸਿਰ ਦੁਖਦਾ ਹੋਊ ਤਾਂ ਗੋਲੀ ਤਾਂ ਦੇ ਦੂ ਮੇਰਾ, ਇਲਾਜ ਤਾਂ ਬਾਅਦ ਚ ਹੁੰਦਾ ਰਹੂ। ਫਸਟ ਏਡ ਦੇਣ ਵਾਸਤੇ ਜ਼ਰੂਰੀ ਹੁੰਦਾ ਜਲਦੀ ਕੋਈ ਵੀ ਦਵਾਈ ਬੂਟੀ ਲੈਣੀ। ਇਸ ਕਰਕੇ ਬੀਬੀ ਅਮਰਜੀਤ ਕੌਰ ਲੋਕਲ ਹੈ, ਧੀ ਹੈ, ਨੂੰਹ ਹੈ ਇੱਥੋਂ ਦੀ। ਲੋਕਾਂ ਨੇ ਟੋਟਲੀ ਮਨ ਬਣਾ ਲਿਆ ਸੀ ਲੋਕਲ ਕੈਂਡੀਡੇਟ ਨੂੰ ਪਾਉਣਾ, ਬਾਹਰਲੇ ਕੈਂਡੀਡੇਟ ਨੂੰ ਅਸੀਂ ਵੋਟ ਨਹੀਂ ਪਾਉਣੀ। ਤੇ ਮਨ ਜਿਹਦੇ ਵਿੱਚ ਲੰਮਾ ਸਮਾਂ ਪਾਰਟੀ ਸੇਵਾ ਕੀਤੀ ਹੋਵੇ, ਘਰ ਦੇ ਵਿੱਚ ਗਿਲਾ ਸ਼ਿਕਵਾ ਛੋਟੇ ਛੋਟੇ ਛੋਟੀਆਂ ਗੱਲਾਂ ਦੇ ਉਹਨੂੰ ਭੁੱਲ ਕੇ ਜਿਸ ਪਾਰਟੀ ਦੇ ਵਿੱਚ ਬੰਦਾ ਆਉਂਦਾ ਉਸੇ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕਰਦਾ।
ਹਾਂਜੀ, ਅੱਜ ਨੋਮੀਨੇਸ਼ਨ ਲਈ ਜਿਹੜੇ ਹੈਗੇ ਸਾਡੇ ਮੈਡਮ ਬੀਬੀ ਅਮਰਜੀਤ ਕੌਰ ਸਾਹੋਕੇ, ਜੋ ਕਿ ਕਾਂਗਰਸ ਪਾਰਟੀ ਤੋਂ ਉਮੀਦਵਾਰ ਫਰੀਦਕੋਟ ਤੋਂ ਨੇ, ਔਰ ਇਹਨਾਂ ਨੂੰ ਜਿਹੜਾ ਹੈਗਾ ਜਿਹੜਾ ਪੂਰਾ ਫਰੀਦਕੋਟ ਦਾ ਜਿੰਨੀਆਂ ਵੀ ਮੰਨ ਲਓ ਸੰਸਥਾਵਾਂ ਦਾ ਬਹੁਤ ਮੰਨ ਲਓ ਸਪੋਰਟਸ ਦੀਆਂ ਸੰਸਥਾਵਾਂ ਦਾ ਇਹਨਾਂ ਨੂੰ ਸਹਿਯੋਗ ਆ, ਔਰ ਉਮੀਦ ਆ ਵੀ ਕਾਂਗਰਸ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤ ਕੇ ਮੰਨ ਲਓ ਇਹ।